ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਇਸ ਚੈਨਲ ਤੇ ਪੁੱਜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ SBI bank. ਹਾਂਜੀ, SBI bank ਨੇ ਇੱਕ ਜਿਹੜੀ ਜੋਬ ਆ ਆਊਟ ਕੀਤੀ ਆ, ਉਹਦਾ ਤੁਸੀਂ ਦੇਖ ਸਕਦੇ ਹੋ, ਅਸਿਸਟੈਂਟ ਮੈਨੇਜਰ ਇੰਜੀਨੀਅਰ ਦੀ ਜਿਹੜੀ ਵੈਕੈਂਸੀ ਆਊਟ ਹੋਈ ਹੈ। ਮੈਂ ਤੁਹਾਨੂੰ ਸਭ ਕੁਝ ਦੱਸਾਂਗੀ, ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ, ਇਹਦੀ ਕਿੰਨੀ ਸੈਲਰੀ ਹੈ ਤੇ ਇਹਦੀ ਜਿਹੜੀ ਜੌਬ ਲੋਕੇਸ਼ਨ ਹੈ ਉਹ ਕੀ ਹੈ ਤੇ ਇਹਦਾ ਐਗਜ਼ਾਮ ਪੈਟਰਨ ਕੀ ਹੈ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਜੀ। ਜੇ ਆਪਾਂ ਇਹਦੀ ਗੱਲ ਕਰੀਏ, ਇਹਦਾ ਜਿਹੜਾ ਫਾਰਮ ਆ, ਆਨਲਾਈਨ ਫਾਰਮ ਆ ਜੀ। ਤੇ ਜੀ ਜਿਹੜੀ ਜੌਬ ਲੋਕੇਸ਼ਨ ਆ, ਆਲ ਇੰਡੀਆ। ਆਲ ਇੰਡੀਆ ਵਿੱਚ ਤੁਹਾਡੀ ਜਿਹੜੀ ਜੋਬ ਆ ਉਹ ਕਿਤੇ ਵੀ ਲੱਗ ਸਕਦੀ ਹੈ। ਤੇ ਜਿਹਦੀ ਸੈਲਰੀ ਦੇਖੀਏ ਤਾਂ ਆਪਾਂ ਇਹਨਾਂ ਨੇ ਬਹੁਤ ਵਧੀਆ ਸੈਲਰੀ ਰੱਖੀ ਹੋਈ ਹੈ, 48,480 ਤੋਂ ਲੈ ਕੇ 85,920। ਇਹ ਜਿਹੜੀ ਸੈਲਰੀ ਹੈ, ਅਕੋਰਡਿੰਗ ਟੂ ਇਹਦੀ ਜਿਹੜਾ ਜੋਬ ਹੈ ਉਹਦੇ ਹੀ ਹੋਵੇਗੀ। ਇਹਦੇ ਵਿੱਚ ਕਈ ਤਰ੍ਹਾਂ ਦੀ ਜੋਬ ਵੈਕੈਂਸੀਜ਼ ਆਈਆਂ ਨੇ। ਤੇ ਜੇ ਇਹਦੀ ਆਪਾਂ ਗੱਲ ਕਰੀਏ ਕੈਟਾਗਰੀ ਦੀ, ਇਹਦੀ ਕੈਟਾਗਰੀ ਜੋ ਹੈ ਉਹ ਪਰਮਾਨੈਂਟ ਹੈ ਜੀ। ਤੇ ਹੁਣ ਆਪਾਂ ਗੱਲ ਕਰੀਏ ਇੰਪੋਰਟੈਂਸ ਡੇਟ, ਤੁਸੀਂ ਦੇਖ ਸਕਦੇ ਹੋ ਇਹਦੀ ਜਿਹੜਾ ਨੋਟੀਫਿਕੇਸ਼ਨ ਆ ਉਹ 21/11/2024 ਨੂੰ ਆਊਟ ਹੋਇਆ ਸੀ ਤੇ ਇਹਦੀ ਜਿਹੜੀ ਸਟਾਰਟਿੰਗ ਡੇਟ ਆ ਫਾਰਮ ਫਿਲਿੰਗ ਦੀ, ਉਹ 22/11/2024 ਸੀ ਤੇ ਜਿਹੜੀ ਇਹਦੀ ਲਾਸਟ ਡੇਟ ਆ ਉਹ 12/12/2024 ਆ। ਤੇ ਜਿਹੜਾ ਇਹਦਾ ਐਗਜ਼ਾਮ ਆ ਉਹ ਅਗਲੇ ਸਾਲ 2025 ਜਨਵਰੀ ਕੋਈ ਵੀ ਡੇਟ ਦੀ ਅਨਾਉਂਸ ਕਰ ਸਕਦੇ ਨੇ ਜੀ। ਤੇ ਹੁਣ ਜੇ ਆਪਾਂ ਇਹਦੀ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦੀ ਫੀਸ ਆ ਉਹ ਜਨਰਲ ਲਈ ਤਾਂ ਇਹਨਾਂ ਨੇ ਰੱਖੀ ਹੋਈ ਹੈ ਜੀ 750 ਜਨਰਲ ਤੇ EWS ਲਈ। SC ਤੇ ST ਤੇ OBC ਲਈ ਕੋਈ ਵੀ ਫੀਸ ਨਹੀਂ ਹੈ ਤੇ ਇਹਦਾ ਜਿਹੜਾ ਪੇਮੈਂਟ ਹੈ ਉਹ ਆਨਲਾਈਨ ਮੋਡ ਆ ਜੀ। ਤੇ ਜੇ ਆਪਾਂ ਹੁਣ ਇਹਦੀ ਗੱਲ ਕਰੀਏ ਆਪਾਂ ਮਤਲਬ ਕਿ ਏਜ ਦੀ, ਤੁਸੀਂ ਦੇਖ ਸਕਦੇ ਹੋ ਇਹਦੇ ਅਲੱਗ-ਅਲੱਗ ਕੈਟਾਗਰੀਜ਼ ਦੇ ਅਕੋਰਡਿੰਗ ਹੀ ਇਹਨਾਂ ਨੇ ਏਜ ਰੱਖੀ ਹੋਈ ਆ। ਜਿਵੇਂ ਕਿ AM fire engineer ਦੀ ਜਿਹੜੀ ਏਜ ਆ ਉਹ 21 40 ਆ ਜੀ ਤੇ ਜਿਹੜੀ ਸਿਵਲ ਇਲੈਕਟ੍ਰੀਕਲ ਦੀ ਆ ਉਹ 21 ਤੋਂ 30 ਹੈ ਜੀ। ਤੇ ਆਪਾਂ ਬਾਕੀ ਗੱਲ ਕਰਦੇ ਹਾਂ, ਐਜ਼ ਪਰ ਰੂਲਸ ਹੁੰਦੀ ਹੈ ਜੀ ਇਹਦਾ ਜਿਹੜਾ ਏਜ ਆ। ਤੇ ਹੁਣ ਆਪਾਂ ਇਹਦੀ ਜੇ ਗੱਲ ਕਰੀਏ ਸਿਲੈਕਸ਼ਨ ਪ੍ਰੋਸੈਸ ਦੀ, ਤੇ ਤੁਸੀਂ ਦੇਖ ਸਕਦੇ ਹੋ ਇਹਦਾ ਰਿਟਨ ਐਗਜ਼ਾਮ ਵੀ ਹੋਵੇਗਾ ਫੋਰ ਸਿਵਲ ਤੇ ਇਲੈਕਟ੍ਰੀਕਲ ਦਾ ਜੀ। ਇਹਦੀ ਸ਼ਾਰਟ ਲਿਸਟ ਵੀ ਅਨਾਉਂਸ ਕੀਤੀ ਜਾਏਗੀ ਫੋਰ ਫਾਇਰ ਸਟਰੀਮ ਓਨਲੀ। ਤੇ ਜਿਹੜਾ ਇਹਦਾ ਦੇਖ ਸਕਦੇ ਹੋ ਇੰਟਰੋਡਕਸ਼ਨ ਆ ਆਲ ਪੋਸਟਸ ਦੇ ਲਈ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗਾ ਤੇ ਇਹਦਾ ਮੈਡੀਕਲ ਐਗਜ਼ਾਮੀਨੇਸ਼ਨ ਵੀ ਹੋਵੇਗਾ। ਹਾਂਜੀ, ਆਪਾਂ ਗੱਲ ਕਰਦੇ ਹਾਂ ਜਿਹੜੀ ਇਹਦੀ ਕੁਆਲੀਫਿਕੇਸ਼ਨ ਹੈ ਕੀ ਹੋਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ BA ਤੇ BTech degree in civil, electrical, fire and ਤੁਸੀਂ ਦੇਖ ਸਕਦੇ ਹੋ ਇੰਜੀਨੀਅਰਿੰਗ ਵਿੱਚ ਕਰੀ ਹੋਣੀ ਚਾਹੀਦੀ ਆ। 60% ਹੋਣੇ ਚਾਹੀਦੇ ਨੇ ਤੁਹਾਡੇ ਤੇ 2 ਸਾਲ ਦਾ ਜੋ ਹੈ ਐਕਸਪੀਰੀਅੰਸ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਇਹ ਉਹੀ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹ ਡਿਗਰੀ ਆਪਣੀ ਹਾਸਿਲ ਕੀਤੀ ਹੋਈ ਹੈ ਜੀ। ਤੇ ਹੁਣ ਆਪਾਂ ਇਹਦੇ ਪੋਸਟ ਨੇਮ ਦੇਖੀਏ ਤਾਂ ਇਹਦੇ ਜਿਹੜੇ ਪੋਸਟ ਨੇਮ ਨੇ ਉਹ ਤਿੰਨ ਨੇ, Assistant Manager Engineer Civil, Engineer Electrical ਤੇ ਇੰਜੀਨੀਅਰ ਫਾਇਰ ਦੀ ਹੈ ਜੀ। ਇਹ ਤਿੰਨ ਪੋਸਟਾਂ ਨੇ ਤੇ ਇਹਨਾਂ ਦੀ ਅਲੱਗ-ਅਲੱਗ ਜਿਹੜੀ ਕੈਟਾਗਰੀਜ਼ 'ਚ ਇਹਨਾਂ ਨੇ ਉਹ ਰੱਖੀਆਂ ਹੋਈਆਂ ਨੇ, ਵੈਕੈਂਸੀਜ਼ ਕਿੰਨੀਆਂ ਕਿੰਨੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਿਵਲ ਇੰਜੀਨੀਅਰਿੰਗ ਦੀ 19 ਜਨਰਲ ਦੀਆਂ ਨੇ ਤੇ EWS ਦੀਆਂ ਤਿੰਨ ਨੇ, OBC ਦੀਆਂ 11 ਨੇ, SC ਦੀਆਂ 6 ਨੇ, ST ਦੀਆਂ 4 ਨੇ ਤੇ ਟੋਟਲ ਇਹਦੀਆਂ 43। ਐਦਾਂ ਹੀ ਇਹਨਾਂ ਨੇ ਜਿਵੇਂ ਕਿ ਅਸਿਸਟੈਂਟ ਮੈਨੇਜਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ 13 ਜਨਰਲ ਦੀਆਂ ਨੇ, EWS ਦੀਆਂ 2 ਨੇ, OBC ਦੀਆਂ 6 ਨੇ, SC ਦੀਆਂ 3 ਨੇ ਤੇ ST ਦੀ 1 ਹੈ। ਟੋਟਲ ਇਹਦੀਆਂ ਹੋ ਗਈਆਂ 25। ਤੇ ਇਸੇ ਤਰ੍ਹਾਂ ਇਹਨਾਂ ਨੇ ਅਸਿਸਟੈਂਟ ਮੈਨੇਜਰ ਇੰਜੀਨੀਅਰ ਫਾਇਰ ਦੀਆਂ ਜੋ ਨੇ, ਜਨਰਲ ਵਿੱਚ 42 ਨੇ, EWS ਵਿੱਚ 10 ਨੇ, OBC ਦੀਆਂ 26 ਨੇ, SC ਦੀਆਂ 16 ਨੇ ਤੇ ST ਦੀਆਂ 7 ਨੇ, ਟੋਟਲ 101 ਨੇ। ਤੇ ਜੇ ਹੁਣ ਆਪਾਂ ਇਹਦੀਆਂ ਵੈਕੈਂਸੀ ਦੀ ਟੋਟਲ ਗੱਲ ਕਰੀਏ ਤਾਂ 169 ਜੋ ਨੇ ਇਹਦੀਆਂ ਟੋਟਲ ਵੈਕੈਂਸੀਜ਼ ਨੇ। ਜਿਨ੍ਹਾਂ ਨੇ ਵੀ ਇਹ ਵੈਕੈਂਸੀ ਅਪਲਾਈ ਕਰਨੀ ਹੋਵੇ, ਜ਼ਰੂਰ ਕਰਨਾ ਜੀ। ਤਾਂ ਜੋ ਜਿਹਨੇ ਵੀ ਅਪਲਾਈ ਕਰਨੀ ਹੋਵੇ, ਜੋ ਵੀ ਐਲੀਜੀਬਲ ਹੈ ਇਹਦੇ ਲਈ, ਉਹ ਜ਼ਰੂਰ ਆਪਣਾ ਅਪਲਾਈ ਕਰਿਓ ਜੀ। ਤੇ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ ਜੀ। ਧੰਨਵਾਦ ਜੀ।